ਮੈਂ ਝੁਨੀਰ ਜਾਣਾ ਹੈ। ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ, ਉੱਥੇ ਮੈਨੂੰ ਪਤਾ ਲੱਗਿਆ ਦਸ ਹਜ਼ਾਰ ਬੰਦਾ ਉੱਥੇ ਵੇਟ ਕਰੀ ਜਾਂਦਾ ਝੁਨੀਰ ਦੇ ਵਿੱਚ, ਲੋਕ ਸਭਾ ਹਲਕਾ ਬਠਿੰਡਾ ਤੇ ਬੀਬਾ ਜੀ ਦੇ ਇਸ ਵਾਰ ਜ਼ਮਾਨਤ ਜ਼ਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ, ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ। ਇਹਨਾਂ ਦੇ ਟੱਬਰ ਚੋਂ, ਬਾਦਲ ਕਹਿੰਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ, ਇੱਕੋ ਹੀ ਰਹਿ ਗਈ ਸੀ। ਚਾਰ ਜੂਨ ਨੂੰ ਉਹਦਾ ਵੀ ਫੈਸਲਾ ਕਰ ਦੋ। ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ, ਫਿਰ ਤੂੰ ਕਿਹੜਾ ਜਿੱਤ ਗਿਆ। ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ, ਕੋਈ ਝਗੜਾ ਹੋ ਗਿਆ, ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ। ਉਹ ਕਹਿੰਦਾ, ਤੂੰ ਮੇਰੇ ਤਾਂ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਮਾਰ ਕੇ ਦਿਖਾ ਥੱਪੜ, ਤੈਨੂੰ ਫੇਰ ਪਤਾ ਲੱਗੂ। ਉਹਨੇ ਘਰ ਵਾਲੀ ਦੇ ਮਾਰਤਾ। ਕਹਿੰਦਾ, ਚੱਲ ਮੇਰੀ ਘਰ ਵਾਲੀ ਤੇ ਮਾਰ ਲਿਆ, ਆ ਮੇਰਾ ਬੇਟਾ ਬੈਠਾ, ਲੈ ਤੇ ਥੱਪੜ ਮਾਰ ਕੇ ਦਿਖਾ। ਉਹਨੂੰ ਤੇ ਬੇਟੇ ਦੇ ਮਾਰਤਾ। ਕਹਿੰਦਾ ਹੁਣ ਬਸ। ਕਹਿੰਦਾ ਠੀਕ ਹੈ, ਧੰਨਵਾਦ। ਉਹ ਕਹਿੰਦਾ, ਤੂੰ ਇਹਨਾਂ ਦੇ ਕਿਉਂ ਮਰਵਾ ਲਏ? ਉਹ ਕਹਿੰਦਾ, ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਗਏ, ਇਹਨਾਂ ਦੇ ਵੀ ਤਾਂ ਵੱਜ ਗਏ। ਸੋ ਇਸ ਕਰਕੇ ਉੱਥੇ ਹਾਲਤ ਹੋਊ ਟ- ਬਾਦਲ ਕਹਿੰਦੇ ਟੱਬਰ 'ਚ ਕਿ ਤੂੰ ਹਾਰ ਗਿਆ। ਉਹ ਕਹਿੰਦਾ, ਤੂੰ ਕਿਹੜਾ ਜਿੱਤ ਗਿਆ, ਤੂੰ ਵੀ ਉੱਥੇ ਹਾਰ ਗਿਆ।